ਜਾਣਾ ਬਾਅਦ ਚ ਹੋਰ ਕੋਈ ਕੰਮ ਨਹੀਂ ਹੈਗਾ ਵੀ ਘਰੇ ਆਣ ਕੇ ਕੋਈ ਕੰਮ ਨਹੀਂ ਕਰਨਾ।
ਕੀ ਹੋ ਗਿਆ ਹੁਣ?
ਗੁਰਦੀਪ ਨੂੰ ਤਾਂ ਗੁੱਸਾ ਚੜਾਤਾ ਸਾਰੇ ਦਾ ਸਾਰਾ, ਗੁਰਦੀਪ ਨੂੰ ਗੁੱਸਾ ਚੜਾਤਾ।
ਕੋਈ ਨਹੀਂ, ਮੈਂ ਸਵੇਰੇ ਪਾਣੀ ਵਾਲੀਆਂ ਬੋਤਲਾਂ ਰੱਖੀ।
ਜੇ ਚੱਲੇ ਜੇ ਭੈਣ ਜੀ?
ਆਹੋ।
ਕਿੱਥੇ ਚੱਲੇ ਜੇ?
ਅੱਜ ਮੈਂ ਬਹੁਤ ਦੂਰ ਚੱਲੀ ਹਾਂ।
ਤੇ ਸ਼ਾਮ ਤੱਕ ਪਹਿਲਾਂ ਆ ਜਾਓਗੇ?
ਆ ਜਾਂਗੀ, ਸੈਰ ਸਪਾਟਾ ਕਰਕੇ ਆ ਜਾਂਗੀ। ਜੇ ਤੁਸੀਂ ਰਾਤ ਨੂੰ ਆ ਸਕਦੇ ਆ ਨਾ, ਮੈਂ ਵੀ ਅੱਜ ਰਾਤ ਨੂੰ ਆ ਸਕਦੀ।
ਆ ਜਾਓ ਜੀ, ਆ ਜਾਓ। ਘੁੰਮ ਫਿਰ ਕੇ ਆਉਂਗੇ ਤੁਸੀਂ?
ਹਾਂ। ਨਹੀਂ, ਆ ਗੰਦ ਤੁਹਾਡੇ ਭਾਪੇ ਨੇ ਕੱਢਣਾ ਹੁੰਦਾ ਵਾ।
ਮੇਰੇ ਡੈਡੀ ਤੇ ਕਰਨਾ ਜਾਂ ਤੇਰਾ ਵੀ ਘਰ ਵਾਲਾ ਵਾ।
ਮੇਰੇ ਘਰ ਵਾਲਾ ਤਾਂ ਗਿਆ ਵਾ ਸਿਵਿਆਂ 'ਚ, ਆ ਤੁਹਾਡੇ ਭਾਪੇ ਨੇ ਕੱਢਣਾ।
ਹਾਂ।
ਆ ਕੀ ਆ? ਆ ਸਬੂਤ ਕੀ ਦਾ ਵਾ?
ਕਿਸੇ ਦਾ ਨਹੀਂ ਹੈਗਾ।
ਆ ਸਾਡਾ ਤਾਂ ਏਡਾ ਜੂੜਾ ਕਿਸੇ ਦਾ ਹੈ ਹੀ ਨਹੀਂ, ਅਸੀਂ ਤੇ ਜੰਮ ਸਿਰ ਜਾਲੀ ਨਹੀਂ ਪਾਈ ਜੂੜੇ ਦੇ ਉੱਤੇ।
ਫਿਰ ਗੱਗੂ ਉਹਨਾਂ ਨੂੰ ਪੁੱਛ। ਮੰਮੀ ਲੈ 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 ਲੱਛਣ ਵੇਖ ਲੈ ਤੇ ਲੈ ਲੱਛਣ ਵੇਖ ਲੱਛਣ। ਪਹਿਲਾਂ ਤੋੜਦੀ ਕਿ ਮੈਂ?
ਮਾਮਾ ਨਹੀਂ ਨਾ ਉੱਠਦਾ, ਮਾਮਾ ਨਹੀਂ ਨਾ ਉੱਠਦਾ।
ਮਾਮਾ ਜੀ ਲੇਟ ਉੱਠਦੇ, ਮੈਂ ਪਹਿਲਾਂ ਉੱਠਦੀ।
ਲੈ ਹੁਣ ਬਸ ਕਰਾਤੀ ਬਸ।
ਹਨੇਰੇ ਚ ਡਾ ਜਾਂ ਚੀਕਾਂ ਨਿਕਲ ਗਈਆਂ, ਉਹਨਾਂ ਨੇ ਦੋ ਘੰਟੇ ਨੂੰ ਆਉਣਾ।
ਕੋਈ ਨਾ, ਜਾ ਰੋ।
ਵੇਖੀ ਰੋਣ ਬਹੁਤ ਆਉਣਾ ਬੱਬੀ ਤੇਰਾ ਹੁਣ ਮੈਂ ਜਾਵਾਂ।
ਨਹੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਦੋਂ ਕਹਿੰਦਾ ਬੜੀ ਵਾਰੀ ਸਮਝਾਇਆ ਸੀ, ਬੜੀ ਵਾਰੀ ਸਮਝਾਇਆ ਸੀ, ਠੀਕ ਹੈ ਨਾ? ਇਹ ਤਾਂ ਰੱਖੀ ਹੁੰਦੀ ਸਾਡੇ ਨਾਨੇ ਨੇ ਐ ਤਕਲੇ ਵਾਂਗੂ ਛਾਂਟ ਕੇ, ਉੱਥੇ ਹੁੰਦੀ ਸਲੇਮ ਡਰੇਮ, ਨਾਨਾ ਰੱਖਦਾ ਇਹਦੀ ਛਾਂਟੀ ਕਰਾ ਕੇ। ਤੇ ਹੁਣ ਵੇ ਐਡੀ ਪ- ਹੋ ਗਈ ਆ ਤੇ ਹੁਣ ਤਾਂ ਨਹੀਂ ਚੜਨੇ ਜਾਣ ਡਿਆ। ਫੜੋ ਬਾ- ਫੜੋ ਫੜੋ ਫੜੋ, ਇਹਨੂੰ ਲੈ ਕੇ ਚੱਲੋ। ਫੜੋ ਫੜੋ, ਪਿੱਛੇ ਸਪੋਰਟ ਰੱਖੋ ਪਿੱਛੋਂ, ਬੀਬੀ ਡੇਗ ਨਾ ਪਵੇ ਪਿੱਛੋਂ। ਪੌੜੀਆਂ ਉੱਚੀਆਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। जोर से बोलो जय माता की, जोर से बोलो जय माता की। ਮੰਮੀ ਹੋ ਗਈ ਚੜ ਗਏ, ਮੰਮੀ ਹੋਣੀ ਚੜ ਗਏ, ਮੰਮੀ ਚੜ ਗਏ। ਚੜਾਈਆਂ ਕਿੱਧਰ ਦਾ ਮਤਲਬ ਹੋਇਆ ਇਹ ਤੇਰਾ? ਲੱਥੇ ਤੇ ਨਹੀਂ ਖਾਊ ਤੂੰ, ਬਦਤਮੀਜੀ ਕਰਦਾ। ਆਹ ਆਓ ਇਹ ਆਂਦੀ ਮੰਮੀ ਕਹਿੰਦੇ, ਆਓ ਕਹਿੰਦੇ ਲੈ ਵੀ ਆ ਆ ਜੈ ਮਾਤਾ ਦੀ, ਜੈ ਮਾਤਾ ਦੀ, ਮਾਤਾ ਦੀ ਜੈ।
ਬਾਅਦ ਚ ਹੋਰ ਕੋਈ ਕੰਮ ਨਹੀਂ ਹੈਗਾ ਵੀ ਘਰੇ ਆਣ ਕੇ ਕੋਈ ਕੰਮ ਨਹੀਂ ਕਰਨਾ।
ਕੀ ਹੋ ਗਿਆ ਹੁਣ?
ਗੁਰਦੀਪ ਨੂੰ ਤਾਂ ਗੁੱਸਾ ਚੜਾਤਾ ਸਾਰੇ ਦਾ ਸਾਰਾ, ਗੁਰਦੀਪ ਨੂੰ ਗੁੱਸਾ ਚੜਾਤਾ।
ਕੋਈ ਨਹੀਂ, ਮੈਂ ਸਵੇਰੇ ਉਦੋਂ ਪੁੱਛਿਆ ਸੀ।
ਹਾਂ, ਗੁਰਦੀਪ ਆ, ਗੁਰਦੀਪ, ਗੁਰਦੀਪ ਆ, ਨੂੰ ਵੀ ਗੁੱਸਾ ਚੜਾਤਾ ਸਾਰੇ ਦਾ ਸਾਰਾ। ਹੋਰ ਚਲੋ ਚੱਲ ਗਏ ਆ, ਉੱਠ ਕੇ ਚੱਲ ਗਏ ਆਪਦਾ। ਭੈਣ ਜੀ ਚੱਲੇ ਜੇ?
ਪਾਣੀ ਵਾਲੀਆਂ ਬੋਤਲਾਂ ਰੱਖੀ।
ਚੱਲੇ ਜੇ ਭੈਣ ਜੀ?
ਆਹੋ।
ਕਿੱਥੇ ਚੱਲੇ ਜੇ?
ਅੱਜ ਮੈਂ ਬਹੁਤ ਦੂਰ ਚੱਲੀ ਹਾਂ।
ਤੇ ਸ਼ਾਮ ਤੱਕ ਪਹਿਲਾਂ ਆ ਜਾਓਗੇ?
ਆ ਜਾਂਗੀ, ਸੈਰ ਸਪਾਟਾ ਕਰਕੇ ਆ ਜਾਂਗੀ। ਜੇ ਤੁਸੀਂ ਰਾਤ ਨੂੰ ਆ ਸਕਦੇ ਆ ਨਾ, ਮੈਂ ਵੀ ਅੱਜ ਰਾਤ ਨੂੰ ਆ ਸਕਦੀ।
ਆ ਜਾਓ ਜੀ, ਆ ਜਾਓ। ਘੁੰਮ ਫਿਰ ਕੇ ਆਉਂਗੇ ਤੁਸੀਂ?
ਹਾਂ, ਮੈਂ ਚੱਲੀ ਆ ਘੁੰਮਣ।
ਤੇ ਆਪਦੀਆਂ ਕੀ ਤੇ ਚੱਲੀ ਚੱਲੀ ਫਿਰ?
ਚੱਲੀ ਆ।
ਕੁੜੀ
ਮੇਰੀਆਂ ਉਹ ਤੁਰੀਆਂ ਆਉਂਦੀਆਂ, ਉਹ ਕੋਠੇ ਤੇ ਜੇ ਉੱਤਰ ਆਉਣਗੀਆਂ ਤਾਂ ਫਿਰ ਤਾਂ ਆ ਜਾਣਗੀਆਂ। ਤੇ ਜੇ ਆਹ ਵੇਖ ਹੁਣ ਆਹ ਕੀ ਕੁਛ
ਹੋਰ ਕੀ?
ਕੁੜੀਆਂ ਵੀ ਮੇਰੀਆਂ ਉਹ ਤੁਰੀਆਂ ਆਉਂਦੀਆਂ, ਉਹ ਕੋਠੇ ਤੇ ਜੇ ਉੱਤਰ ਆਉਣਗੀਆਂ ਤਾਂ ਫਿਰ ਤਾਂ ਆ ਜਾਣਗੀਆਂ। ਤੇ ਜੇ ਆਹ ਵੇਖ ਹੁਣ, ਆਹ ਕੀ ਕੁਛ, ਆਹ ਕੀ ਕੁਛ।
ਪਾਣੀ ਦੀਆਂ ਬੋਤਲਾਂ, ਹੋਰ ਕੀ ਹੈ?
ਸਕਾਰਪੀਓ ਚ ਹੀ ਆ ਨਾ ਸਾਰਾ ਕੁਝ। ਨਹੀਂ, ਆਹ ਗੰਦ ਤੁਹਾਡੇ ਪਾਪੇ ਨੇ ਕੱਢਣਾ ਹੁੰਦਾ ਵਾ?
ਮੇਰੇ ਡੈਡੀ ਤੇ ਕਰਨਾ ਜਾਂ ਤੇਰਾ ਵੀ ਘਰ ਵਾਲਾ ਵਾ।
ਮੇਰੇ ਘਰ ਵਾਲਾ ਤਾਂ ਗਿਆ ਵਾ ਸਿਵਿਆਂ 'ਚ, ਆ ਤੁਹਾਡੇ ਪਾਪੇ ਨੇ ਕੱਢਣਾ?
ਕਿੱਦਾਂ ਸੱਟਦੀ ਆ।
ਮੰਮੀ, ਆ ਗਿਆ, ਆ ਗਿਆ ਉਹ ਵੀ।
ਆਹ ਕੀ ਆ? ਆਹ ਸਬੂਤ ਕਿਹਦਾ ਵਾ?
ਕਿਸੇ ਦਾ ਨਹੀਂ ਹੈਗਾ।
ਆਹ ਸਾਡਾ ਤਾਂ ਏਡਾ ਜੂੜਾ ਕਿਸੇ ਦਾ ਹੈ ਹੀ ਨਹੀਂ, ਅਸੀਂ ਤੇ ਜੰਮ ਸਿਰ ਜਾਲੀ ਨਹੀਂ ਪਾਈ ਜੂੜੇ ਦੇ ਉੱਤੇ।
ਫਿਰ ਗੱਗੂ ਉਹਨਾਂ ਨੂੰ ਪੁੱਛ।
ਆ ਹਰਜੀਤੀ ਅਗਲੀ ਕਿਉਂ? ਲੈ ਮੰਮੀ, ਲੈ ਲੈ ਲੈ, ਲੱਛਣ ਵੇਖ ਲੈ ਤੇ ਲੈ ਲੱਛਣ ਵੇਖ, ਲੱਛਣ ਲੱਛਣ ਵੇਖ ਕਿੰਨੀ ਸਾਰੀ ਦੁਨੀਆ। ਲੈ ਮੰਮੀ, ਹੱਸ ਪਾ, ਤੂੰ ਪੀਤਾ ਵਾ? ਗੋਲੀ ਖਾ ਚਲੀ ਫੀਮ ਵਾਲੀ।
ਤੂੰ ਲਿਆ ਕੇ ਦਿੱਤੀ ਸੀ?
ਕੀ ਹੋ ਗਿਆ ਭਾਜੀ? ਕੀ ਹੋ ਗਿਆ? ਗੁੱਸੇ 'ਚ ਹੋਏ ਫਿਰਦੇ ਭਾਜੀ ਤੁਸੀਂ।
ਡੇਢ ਘੰਟਾ ਪਹਿਲਾਂ ਬਣਾ ਕੇ ਚਲ ਗਏ ਆ।
ਇਹ ਭਾਜੀ ਗਰਮੀ ਨਾਲ ਆਕੜ ਗਿਆ ਭਾਜੀ ਇਹ। ਭਾਜੀ ਗੋਲੂ ਵੀਰ ਜੀ, ਕੀ ਕੀਤਾ ਜੀ?
ਨਾ ਆ, ਇਹ ਮੈਨੂੰ ਦੱਸੋ ਯਾਰ, ਮੁੜ ਕੇ ਕਹੋਗੇ ਮੈਂ ਹੀ ਬੋਲਦਾ।
ਤੇਜ਼ ਹੋਰ ਪਾ ਦਈਏ।
ਤੇ ਯਾਰ ਮੇਰ ਇੰਨਾ ਦੱਸ ਦੀ ਉਹ ਤਾਕਤ ਰਹਿ ਗਈ ਮਿਸਤਰੀ ਸਾਹਿਬ ਜਿਹੜੀ?
ਹੈ ਤਾਕਤ ਨਹੀਂ ਰਹਿੰਦੀ, ਮੰਨਦੇ ਗੱਲ? ਤੇ ਠੇਕੇਦਾਰ ਸਾਹਿਬ ਤੁਹਾਡੇ ਹੁੰਦੇ ਆ, ਇਹ ਗਲਤੀ ਕਿਵੇਂ ਹੋ ਗਈ?
ਮੈਂ ਮੈਂ ਵੀ ਹੈ ਨਹੀਂ ਬੜੀਆਂ ਕਰਦੇ।
ਯਾਰ ਗਲਤ ਆ ਯਾਰ, ਆ ਬੋਰੀ ਡੇਢ ਦਾ ਨੁਕਸਾਨ ਹੀ ਆ। ਐ ਨਾ ਕਰੋ, ਸੀਮੈਂਟ ਬਹੁਤ ਮਹਿੰਗਾ ਵੈਸੇ। ਸਰਕਾਰ ਨੇ ਚੱਲ ਟੈਕਸੀ ਘਟਾਇਆ ਭਰਾਵਾ, ਇੰਨਾ ਵੀ ਨਹੀਂ ਘਟਾਇਆ ਕਿ ਆਪਾਂ ਰੋਲੀ ਜਾਈਏ। ਹੈਂ, ਧੱਕਾ ਨਾ ਕਰੋ ਯਾਰ।
ਐ ਮਾਰੀ ਮਾਰੀ ਇੱਕ ਟੱਪਾ ਮਾਰੀ। ਓਏ ਐ ਨਹੀਂ ਯਾਰ।
ਠੀਕ ਆ ਜਾਣਾ ਗੱਗੂ, ਕੋਈ ਨਹੀਂ, ਕੰਮ ਚੱਲੇ।
ਆ ਰੇਤਾ ਤੂੰ ਛਾਣ ਕੇ ਲਾਉਣੇ, ਰੇਤਾ ਤੁਹਾਡੀ ਹੁੰਦੀ ਆਡੇ ਆਡੇ ਟੋਟਿਆਂ 'ਚ ਹੀ ਪਈ ਆ। ਹਜੇ ਤੂੰ ਛਾਣ ਕੇ ਲਾਉਣੇ ਆ। ਘੋਲਦੇ ਘੋਲਦੇ ਨਹੀਂ ਚੱਜ ਤਰ੍ਹਾਂ ਲਾਉਂਦੇ ਨਹੀਂ ਤੁਸੀਂ ਚੱਜ ਤਰ੍ਹਾਂ ਛਾਨਣਾ ਥੋੜਾ ਯਾਰ। ਆ ਕੀ ਛਾਣਨਾ ਨਹੀਂ ਆ ਤਾਂ ਰੇਤਾ ਹੀ ਵੱਖਰੀ ਵੱਖਰੀ ਦੇ ਮਾਰ ਤੇ ਪੋਲਾ ਟੱਪਾ ਮਾਰ ਫੇਰ ਐ ਉੱਤੇ।
ਗਲਤ ਗੱਲਾਂ ਬਈ ਆ ਤਾਂ।
ਲੈ ਯਾਰ, ਰੇਤਾ ਵੱਖਰੀ ਦੇ।
ਓ ਹੋ ਹੋ।
ਨਹੀਂ, ਉਹ ਬੜੀ ਮੋਟੀ ਆ। ਨਹੀਂ, ਇਹ ਲਾਉਂਦੇ ਨਹੀਂ ਆ। ਹੁਣ ਆ ਡੰਡ ਆਹ ਦੀ ਤੇ ਡੰਡ ਲੱਥੀ ਪਈ ਆ।
ਐ ਨਾ ਕਰੋ ਠੇਕੇਦਾਰ ਸਾਹਿਬ ਯਾਰ, ਧਿਆਨ ਰੱਖੋ ਚੀਜ਼ਾਂ
ਇਹ ਇਹ ਅੱਧਾ ਘੰਟਾ ਵੀ ਨਹੀਂ ਚੱਲਦਾ ਹੁੰਦਾ। ਮਤਲਬ ਉਹਨਾਂ ਕਿ ਲਾਇਆ ਕਰੋ, ਉਹਨਾਂ ਕਿ ਜਿੰਨਾ ਕਾ ਇਹਦਾ ਹੁਣ ਘੰਟਾ ਸਵਾ ਘੰਟਾ ਮੈਂ ਤੁਹਾਨੂੰ ਸਵੇਰ ਵਾਲਾ ਹੀ ਇਹ ਬਣਾ ਕੇ ਰੱਖਿਆ ਤੇ ਇੱਟ ਬਣਿਆ ਪਿਆ ਇਹ।
ਉਹ ਵਾਹ ਜੀ।
ਬਣਿਆ ਪਿਆ।
ਉਹ ਮਿਸਤਰੀ ਸਾਹਿਬ ਇੱਕ ਉੱਤੇ ਗਲਾਈਆਂ ਵਾਲੇ, ਇੱਕ ਵੱਖਰੇ ਮਿਸਤਰੀ ਸਾਹਿਬ ਆ। ਤੁਸੀਂ ਬਣਵਾਇਆ ਆ ਸ਼ਾਹ ਜੀ? ਜਾਓ ਯਾਰ, ਆ ਕੀ ਕਰਤਾ ਜੀ? ਇਹ ਤੁਹਾਡੇ ਕੰਮ ਨਹੀਂ ਨਾ ਆਉਣਾ ਹੁਣ। ਗਲਾਈਆਂ 'ਚ ਵੀ ਤੁਹਾਨੂੰ ਪੋਲਾ ਸੀਮੈਂਟ ਹੀ ਚਾਹੀਦਾ ਇਹ ਤਾਂ ਹੈ। ਜਾਓ ਯਾਰ, ਐ ਨਾ ਕਰੋ, ਡਲੇ ਵੱਜ ਗਏ ਹੁਣ ਤਾਂ ਗੁਰੂਆ। ਇਹਦਾ ਪੋਲਾ ਹੁਣ ਤੇ ਹੀ ਬੜਾ ਟਾਈਮ ਲੈ ਜਾਣਾ ਇਹਨੇ।
ਕੋਈ ਨਹੀਂ ਯਾਰ।
ਰੋਟੀ ਖਾਣ ਦਾ ਟਾਈਮ ਹੁੰਦਾ ਜਦੋਂ।
ਕੀ ਕਹਿਣਾ ਚਾਹੋਗੇ ਤੁਸੀਂ ਸਰਦਾਰ ਜੀ?
ਕੀ ਕਹੀਏ ਹੁਣ?
ਕੀ ਕਹਿ ਸਕਦੇ ਹਾਂ ਹੁਣ? ਕਿ ਜੋ ਹੋ ਗਿਆ ਸੋ ਹੋ ਗਿਆ ਕਹਿ ਬਈ। ਹੋਰ ਬਸ ਯੈਸ, ਹੁਣ ਅਸੀਂ ਕੋਲਡ ਕਾਫੀ ਪੀਵਾਂਗੇ ਬਸ, ਕਿ ਨਹੀਂ ਵੀ?
ਕਹਿ ਰਹੇ ਆ ਕਰ ਦਿੰਦੇ ਸਹੀ।
ਪਹਿਲਾਂ ਤੋੜਦੀ ਕਿ ਨਹੀਂ?
ਮਾਮਾ ਨਹੀਂ ਨਾ ਉੱਠਦਾ, ਮਾਮਾ ਨਹੀਂ ਨਾ ਉੱਠਦਾ।
ਮਾਮਾ ਜੀ ਲੇਟ ਆ ਥੋੜੀ, ਮੈਂ ਪਹਿਲਾਂ ਉੱਠ ਗਈ।
ਲੈ ਹੁਣ ਬਸ ਕਰਾਤੀ ਬਸ।
ਹਨੇਰੇ ਚ ਡਾ ਜਾਂ ਚੀਕਾਂ ਨਿਕਲਣਗੀਆਂ, ਉਹਨਾਂ ਨੇ ਦੋ ਘੰਟੇ ਨੂੰ ਆਉਣਾ।
ਕੋਈ ਨਾ, ਜਾ ਰੋ।
ਵੇਖੀ ਰੋਣ ਬਹੁਤ ਆਉਣਾ ਬੱਬੀ ਤੇਰਾ ਹੁਣ, ਮੈਂ ਜਾਵਾਂ?
ਨਹੀਂ।
ਫਿਰ ਕਹਿ ਮਾਮਾ ਜੀ ਉੱਠ ਪੈਂਦੇ ਹੁੰਦੇ ਜਲਦੀ।
ਨਹੀਂ, ਇਹ ਨਹੀਂ ਕਹਿਣਾ।
ਉੱਠ ਪੈਂਦੇ।
ਕਿੰਨੇ ਵਜੇ ਉੱਠਦੇ ਮਾਮਾ ਜੀ?
ਹੁੰਦਾ ਉਦੋਂ
ਜਾਂ ਜੰਮ ਦਾ ਪੁਰਾਣੀ ਗੱਲ ਆ ਹੁਣ ਥੋੜ੍ਹਾ।
ਕਿੰਨਾ ਪੰਦਰਾਂ ਦਿਨ ਦੀ ਗੱਲ ਹੀ ਆ।
ਕਿਦੋਂ ਪੰਦਰਾਂ ਦਿਨ ਦੀ?
ਪੰਦਰਾਂ ਦਿਨ ਹੀ ਹੋਏ ਮੈਂ ਨਹੀਂ ਜਾਂਦਾ।
ਦੋ ਮਹੀਨੇ।
ਤੇ ਤੂੰ ਵੀ ਤਾਂ ਜਾਇਆ ਕਰਨਾ ਮੇਰੇ ਜਿਮ।
ਮੈਂ ਨਹੀਂ ਗਿਆ ਸੀ।
ਸਵੇਰੇ ਤੂੰ ਮੇਰੇ ਨਾਲ ਚਿੜੀ ਛਿੱਕਾ ਟਾਈਮ ਨਾਲ ਉੱਠ ਕੇ ਖੇਡਣਾ।
ਕਿਉਂ? ਮੈਂ ਸਕੂਲ ਜਾਇਆ ਕਰਨਾ ਉਹਦਾ ਹਾਂ।
ਤੇ ਤੜਕੇ ਚਿੜੀ ਛਿੱਕਾ ਨਹੀਂ ਖੇਡਣਾ ਕੱਲ ਨੂੰ ਮੇਰੇ ਨਾਲ?
ਰੰਗ ਕਾਲਾ ਹੁੰਦਾ ਵੀ ਪੰਗਾ ਹੀ ਆ। ਦੋ ਦੋ ਫਲੈਸ਼ਾਂ ਜਗਾ ਕੇ ਬੈਠਾ।
ਕਾਲੀ ਨਹੀਂ ਕਰਨੀ।
ਕੋਈ ਵੀ ਢਿੱਲੇ ਤੁਹਾਨੂੰ ਵੀ ਲੋੜ ਆ ਢਿੱਲੇ ਹੋਣ ਦੀ। ਉਹ ਛੱਡੋ ਪਰਾਂ, ਦਸ ਪੰਦਰਾਂ ਹਜ਼ਾਰ ਵੱਧ ਦੇ ਕੇ ਫੋਨ ਲਿਆਓ ਨਵਾਂ, ਉਹੀ ਗੱਲਾਂ ਕਰਨ ਦਾ। ਦੱਸ
ਐਕਸਰਸਾਈਜ਼ ਜਾ ਕੇ ਮੈਂ ਵੇਖਿਆ ਹੀ ਨਹੀਂ ਫੋਨ।
ਇਹੋ ਹੀ ਕਿਤੇ ਮਹਿੰਗੀ ਤੋਂ ਮਹਿੰਗੇ ਬ੍ਰਾਂਡ ਦੀ ਦਾਰੂ ਹੋਵੇ ਨਾ, ਉਹ ਭਾਵੇਂ ਲੱਖ ਦੀ ਹੋਵੇ, ਚੱਕ ਦੋ ਪੀ ਜੋ।
ਗੱਲ ਸਮੇਂ ਤੇ ਉਹਨਾਂ ਦੇ ਫਿਰ ਸਰੂਰ ਜਿਹਾ ਆ ਜਾਣਾ ਨੇ।
ਸਰੂਰ ਉਹ ਇੱਕ ਦਿਨ ਇਹਨੇ ਸਾਲ
ਉਹ ਇਹ ਬਸ ਨਵਾਂ ਨਵਾਂ ਸ਼ੌਂਕ।
ਨਹੀਂ, ਐਵੇਂ ਕਹਿ ਦਈਏ ਦੋ।
ਨਹੀਂ ਤੇ ਉਹ ਵੀ ਤਾਂ ਢਿੱਡ ਚ ਗਈ, ਰਾਤ ਗਈ ਬਾਤ ਗਈ।
ਲੈ ਲਈਦਾ ਹੁੰਦਾ ਇਦਾਂ ਦੀ ਗੱਲ ਆਈ ਆ।
ਲੈ ਲਿਆ, ਇਹ ਚ ਕਿਹੜੀ ਗੱਲ ਹੈ?
ਇਹ ਆਇਆ, ਆਪਾਂ ਨਾਲ ਲੈ ਲਿਆ।
ਨਾਲ ਹੀ ਲੈ ਲਿਆ।
ਤੇ ਉਹਦੇ ਤੇ ਵੀ ਸ਼ੌਂਕ ਜਮਾ ਉਹਨਾਂ ਦੇ ਕਲਰ ਵਰਗਾ ਪਿੱਛੇ ਪਿਆ ਜਿਹੜਾ, ਉਹ ਵੇਖ ਲਓ।
ਉਹ ਅੱਜ ਵੇਖਿਆ
ਕੱਢਣਾ ਹਾਲੇ, ਰਿਵਿਊ ਕੱਢਣਾ।
ਅੱਜ ਮੈਂ ਵੇਖਿਆ ਨਹੀਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।